इक्कीस दिसंबर को पंजाब के लुधियाना में होने जा रहे नगर निगम के चुनाव को लेकर वार्ड नंबर अड़तीस से कांग्रेस पार्टी से काउंसलर पद के उम्मीदवार सतपाल सिंह लुहारा ने जनता से ये अपील की।
ਭਾਜੀ, ਸਾਊਥ ਹਲਕੇ ਵਿੱਚ ਤੁਸੀਂ ਆਏ ਹੋ, ਅਹ ਕੀ ਕਹਿਣਾ ਚਾਹੋਗੇ ਵੋਟਰਾਂ ਨੂੰ?
ਸੋ ਇਹ ਵੋਟਰਾਂ ਦੇ ਪਿਆਰ ਦੀ ਸੁਨਾਮੀ ਵਗ ਰਹੀ ਆ। ਇਹ ਸੁਨਾਮੀ ਨੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਵੱਡੀਆਂ ਪਾਰਟੀਆਂ ਦੇ, ਸੱਤਾਧਾਰੀ ਪਾਰਟੀਆਂ ਦੇ ਉਮੀਦਵਾਰਾਂ ਦੀਆਂ ਜੜ੍ਹਾਂ ਖੋਖਲੀਆਂ ਕਰ ਦੇਣੀਆਂ। ਦੇਖਿਆ ਤੁਸੀਂ, ਇਹ ਇਕੱਠ ਕੋਈ ਕੌਂਸਲਰ ਦੀ ਉਮੀਦਵਾਰ ਦੀ ਚੋਣ ਦਾ ਲੱਗ ਰਿਹਾ ਤੁਹਾਨੂੰ? ਐਂ ਲੱਗ ਰਿਹਾ ਵੀ ਕੋਈ ਬਹੁਤ ਵੱਡੀ ਚੋਣ ਐਮਪੀ ਜਾਂ ਐਮਐਲਏ ਦੀ ਹੋ ਰਹੀ ਹੈ ਤੇ ਉਹਦਾ ਇਕੱਠ। ਲੋਕ ਕਰਪਸ਼ਨ ਦੀ ਚੱਕੀ 'ਚ ਪਿਸਦੇ ਹੋਏ ਆਪਣੇ ਆਪ ਨੂੰ ਮਜਬੂਰ ਸਮਝਦੇ ਹੋਏ ਬੇਵਸ ਆ। ਇਹ ਬੇਵਸੀ ਦਾ ਆਲਮ ਇੱਕੀ ਤਰੀਕ ਨੂੰ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਵੋਟ ਰੂਪੀ ਭੁਗਤ ਕੇ ਨਗਰ ਨਿਗਮ ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਚੜ੍ਹਾ ਕੇ ਨਗਰ ਨਿਗਮ ਦੇ ਅੰਦਰ ਮੇਅਰ ਕਾਂਗਰਸ ਪਾਰਟੀ ਦਾ ਬਣਾਏਗਾ।
ਸਰ, ਚੀਮਾ ਜੀ ਜਿਹੜੇ ਨੇ ਅੱਜਕੱਲ ਬਹੁਤ ਐਂਟੀ ਬੋਲ ਰਹੇ ਨੇ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਕੌਣ ਹੈ ਚੀਮਾ ਜੀ?
ਅ, ਈਸ਼ਵਰ ਜੋਤ ਚੀਮਾ।
ਕੀ ਨੇ ਇਹ?
ਸਰ, ਅ, ਸਾਊਥ ਹਲਕੇ ਵਿੱਚ ਉਹਨਾਂ ਨੇ ਇਲੈਕਸ਼ਨ ਫਾਈਟ ਕੀਤਾ ਸੀ ਕਾਂਗਰਸ ਪਾਰਟੀ ਦੇ ਨੇ।
ਯਾਰ, ਮੈਨੂੰ ਨਹੀਂ ਪਤਾ, ਕਦੋਂ ਦੀ ਗੱਲ ਕਰਦੇ ਹੋ?
ਸਰ, ਫੇਸਬੁੱਕ ਤੇ ਉੱਤੇ ਉਹਨਾਂ ਨੇ ਇਹ ਲਾਈਵ ਹੋ ਕੇ ਕਿਹਾ।
ਮੈਂ ਜਾਣਦਾ ਹੀ ਨਹੀਂ ਕੌਣ ਚੀਮਾ ਸਾਹਿਬ, ਈਸ਼ਵਰ ਜੋਤ ਕੌਣ ਹੈਗੇ ਆ।
ਠੀਕ ਹੈ ਅ, ਸਰ, ਅ, ਅ, ਸਾਊਥ ਹਲਕੇ ਵਾਰਡ ਨੰਬਰ ਅਠੱਤੀ ਦੀ ਗੱਲ ਕਰੀਏ ਤਾਂ ਗਲੀਆਂ ਪੱਕੀ ਕਰਾਉਣ ਦਾ, ਛੇ ਗਲੀਆਂ ਇਦਾਂ ਇਸ਼ੂ ਕਾਫੀ ਵੱਡਾ ਬਣਿਆ ਹੋਇਆ।
ਜਿਨ੍ਹਾਂ ਨੇ ਤਿੰਨ ਸਾਲ ਦੋਸਤ ਕੁਛ ਨਹੀਂ ਕਰਾਇਆ ਤੇ ਹੁਣ ਕੀ ਕਰਾ ਲੈਣਗੇ? ਲੋੜ ਪੈਣ ਦੇ ਉੱਤੇ ਗਧੇ ਨੂੰ ਬਾਪ ਬਣਾਉਣਾ ਇਹਨਾਂ ਲੋਕਾਂ ਕੋਲੋਂ ਕੋਈ ਸਿੱਖੇ। ਮੈਂ ਉਹਨਾਂ ਛੇ ਗਲੀਆਂ ਦੇ ਵਸਨੀਕਾਂ ਨੂੰ, ਵਾਰਡ ਨੰਬਰ ਅਠੱਤੀ ਦੇ ਵਸਨੀਕਾਂ ਨੂੰ ਇਹ ਯਕੀਨ ਦਿਵਾਉਣਾ, ਵਿਸ਼ਵਾਸ ਦਿਵਾਉਣਾ ਇਸ ਗੱਲ ਦਾ, ਇੱਕੀ ਤਰੀਕ ਨੂੰ ਤੁਸੀਂ ਬਣਾਉਣਾ ਸਤਪਾਲ ਸਿੰਘ ਲੁਹਾਰਾ ਨੂੰ ਆਪਣਾ ਕੌਂਸਲਰ ਤੇ ਸਭ ਤੋਂ ਪਹਿਲਾ ਅੰਗੂਠਾ ਵਾਰਡ ਦੀ ਡਿਵੈਲਪਮੈਂਟ ਵਾਲਾ ਬਾਈ ਤਰੀਕ ਨੂੰ ਸਤਪਾਲ ਸਿੰਘ ਲੁਹਾਰਾ ਇਹਨਾਂ ਛੇ ਗਲੀਆਂ ਨੂੰ ਪੱਕਿਆਂ ਕਰਨ ਵਾਸਤੇ ਲਾਉਣਗੇ।
ਠੀਕ ਹੈ। ਅੱਜ ਸਿਮਰਜੀਤ ਸਿੰਘ ਬੈਂਸ ਤੁਹਾਡੇ ਵਾਰਡ ਚ ਆ ਕੇ ਕਹਿ ਕੇ ਅ, ਅ, ਵਾਰਡ ਚ ਆਏ ਨੇ ਤੇ ਕੀ ਕਹਿਣਾ ਚਾਹੋਗੇ ਸਰ ਤੁਸੀਂ?
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬੈਂਸ ਸਾਹਿਬ ਨੇ ਇੱਕ ਬੜੀ ਇਮਾਨਦਾਰੀ ਨਾਲ ਮਿਹਨਤ ਕਰਕੇ ਆ ਜਿਹੜਾ ਸਾਡਾ ਇਲਾਕਾ ਡਿਵੈਲਪਮੈਂਟ ਕੀਤਾ ਸੀ। ਦੋ ਹਜ਼ਾਰ ਦੋ 'ਚ ਮੇਰੇ ਨਾਲ ਸਾਥੀ ਕੌਂਸਲਰ ਸੀ ਬੈਂਸ ਸਾਹਿਬ, ਅਸੀਂ ਦੋਨੋਂ ਆਜ਼ਾਦ ਤੌਰ ਤੇ ਇਲੈਕਸ਼ਨ ਜਿੱਤ ਕੇ ਕਾਰਪੋਰੇਸ਼ਨ ਦੇ ਵਿੱਚ ਗਏ ਸੀ। ਅਸੀਂ ਇੱਕ ਰਿਕਾਰਡ ਬਣਾਇਆ ਸੀ ਉਸ ਟਾਈਮ ਕਿ ਇਸ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਆਹ ਇਲਾਕਾ ਅੱਜ ਬਹੁਤ ਸਹੂਲਤਾਂ ਤੋਂ ਸਹੂਲਤਾਂ ਨਾਲ ਲੈਸ ਹੋਇਆ। ਇਹ ਬਹੁਤ ਵੱਡਾ ਪ੍ਰੋਜੈਕਟ ਸੀ ਸੌ ਕਰੋੜ ਰੁਪਏ ਦਾ ਸੀਵਰੇਜ ਦਾ।
ਇਹ ਸਾਰੀ ਬੈਂਸ ਸਾਹਿਬ ਦੀ ਬਦੌਲਤ ਇਹ ਜਿਹੜਾ ਸੀਵਰੇਜ ਸਿਸਟਮ ਪਿਆ ਔਰ ਅੱਜ ਜਿਹੜੇ ਸਾਡੇ ਲੋਕ ਨੇ ਇੱਥੇ ਬੜੇ ਆਰਾਮ ਨਾਲ ਰਹਿ ਰਹੇ ਨੇ। ਜੇ ਏਡੇ ਬੜੇ ਇਲਾਕੇ ਦੇ ਵਿੱਚ ਇੰਨਾ ਵੱਡਾ ਸੀਵਰੇਜ ਦਾ ਪਲਾਂਟ ਨਾ ਲੱਗਦਾ, ਸੀਵਰੇਜ ਦਾ ਸਿਸਟਮ ਚਾਲੂ ਨਾ ਹੁੰਦਾ, ਤਾਂ ਸਾਡੇ ਅੱਜ ਜਿਹੜੀ ਜਨਤਾ ਸੀ ਇਹ ਇਹ ਨਰਕ ਵਾਲੀ ਜ਼ਿੰਦਗੀ ਹੋਣੀ ਸੀ। ਮੈਂ ਬੈਂਸ ਸਾਹਿਬ ਦਾ ਕੰਮ ਤਰੀਕਾ ਦੇਖਿਆ ਹੋਇਆ। ਬੈਂਸ ਸਾਹਿਬ ਦੇ ਕੰਮ ਜਿਹੜੇ ਕਰਾਏ ਨੇ ਵੀਹ ਸਾਲਾਂ ਦੇ ਵਿੱਚ, ਉਹ ਲਾ ਮਿਸਾਲ ਨੇ, ਰਿਕਾਰਡ ਆ। ਤੇ ਅੱਜ ਬੈਂਸ ਸਾਹਿਬ ਸੰਗਤ ਨੂੰ ਇਹੀ ਕਹਿ ਕੇ ਗਏ ਨੇ ਵੀ ਜਿਹੜੀ ਤੁਸੀਂ ਤਿੰਨ ਸਾਲ ਪਹਿਲਾਂ ਇਹ ਸਰਕਾਰ ਚੁਣੀ ਆ, ਅੱਜ ਰੋਂਦੇ ਫਿਰਦੇ ਆ ਲੋਕ। ਕਿਸੇ ਕੋਈ ਪੰਜਾਹ ਗਜ ਦਾ ਮਕਾਨ ਨਹੀਂ ਬਣਾ ਸਕਦਾ, ਕੋਈ ਮੀਟਰ ਨਹੀਂ ਲਵਾ ਸਕਦਾ, ਕੋਈ ਰਜਿਸਟਰੀ ਨਹੀਂ ਪੈਸੇ ਤੋਂ ਬਗੈਰ ਕਰਾ ਸਕਦਾ। ਕੋਈ ਮਹਿਕਮਾ ਦੇਖ ਲਓ ਤੁਸੀਂ ਜਾ ਕੇ, ਕਰਪਸ਼ਨ ਤੋਂ ਰਹਿਤ ਹੈ ਹੀ ਨਹੀਂ। ਸਾਰਾ ਮਹਿਕਮਾ ਕਰਪਸ਼ਨ ਨਾਲ ਭਰੇ ਪਏ ਨੇ। ਇੱਥੋਂ ਕਿ ਇੱਥੋਂ ਸਰਕਾਰ ਆਪ ਜਿਹੜੇ ਨੁਮਾਇੰਦੇ ਨੇ, ਉਹ ਵੀ ਅੱਜ ਤੱਕ ਦੇਖੋ ਤੁਸੀਂ ਕਿ ਉਹ ਹਾਲਾਤ ਬਣੇ ਹੋਏ ਨੇ। ਇਹ ਇਹ ਗੱਲਾਂ ਸਾਡੇ ਲੋਕ ਸਿਆਣੇ ਨੇ, ਸਾਰੇ ਜਾਣੂ ਹੋ ਚੁੱਕੇ ਨੇ। ਇਸ ਕਰਕੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਬੈਂਸ ਸਾਹਿਬ ਵੀ ਬੇਨਤੀ ਕਰਕੇ ਗਏ ਨੇ ਵੀ ਇਹਨਾਂ ਦਾ ਤੁਸੀਂ ਤਿੰਨ ਸਾਲ ਦਾ ਦੇਖ ਲਿਆ ਸਮਾਂ, ਸਾਡਾ ਵੀ ਪਹਿਲਾਂ ਦਸ ਸਾਲ ਦਾ ਸਮਾਂ ਦੇਖਿਆ ਸੀ, ਦੁਬਾਰਾ ਫੇਰ ਇੱਕ ਝੰਡੇ ਤੇ ਇਕੱਠੇ ਹੋ ਕੇ ਆਪਾਂ ਉਸੇ ਤਰ੍ਹਾਂ ਜਿਹੜੀ ਡਿਵੈਲਪਮੈਂਟ ਦੀ ਰਫ਼ਤਾਰ ਨੂੰ ਵਧਾ ਕੇ ਅੱਗੇ ਲਿਜਾਈਏ। ਇਹ ਗੱਲ ਬੈਂਸ ਸਾਹਿਬ ਇੱਥੇ ਸੰਗਤ ਨੂੰ ਕਹਿ ਕੇ ਗਏ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਮੋਹਰ ਕਿੱਥੇ ਲਾਉਣੀ ਆ? ਪੰਜੇ ਉੱਤੇ ਲਾਉਣੀ ਆ। ਮੋਹਰ ਕਿੱਥੇ ਲਾਉਣੀ ਆ? ਪੰਜੇ ਉੱਤੇ ਲਾਉਣੀ ਆ। ਜਿੱਤੂਗਾ ਵੇ ਜਿੱਤੂਗਾ, ਪੰਜੇ ਵਾਲਾ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।